ਉਹ ਭਾਈ ਕੁੜੀਏ, ਤੁਸੀਂ ਆਂਹਦੇ ਸੀ ਗਾਂ ਵੇਚਣੀ ਆ ਅਸੀਂ।
ਹਾਂਜੀ ਚਾਚਾ।
ਗਾਹਕ ਤਾਂ ਭਾਈ ਆਇਆ ਵੈ।
ਅੱਛਾ।
ਤੇ ਪਰ ਬੰਦਾ ਥੋੜਾ ਜਿਹਾ ਹਲਕਾ ਹੀ ਆ, ਤੁਸੀਂ ਉਧਾਰ ਧੂਰ ਨਾ ਕਰ ਬੈਠਿਓ।
ਨਾ ਨਾ, ਉਧਾਰ ਤਾਂ ਕਾਹਦਾ ਕਰਨਾ ਚਾਚਾ, ਸਾਡੇ ਤਾਂ ਅੱਗੇ ਕੋਈ ਇੱਕ ਗਾਂ ਖੋਲ ਕੇ ਲੈ ਗਿਆ, ਉਹਦੇ ਮਗਰ ਮਗਰ ਫਿਰਦੇ ਆ ਪੈਸਿਆਂ ਵਾਸਤੇ। ਉਧਾਰ ਧੂਰ ਨਹੀਂ ਕਰਦੇ ਅਸੀਂ।
ਚਲੋ ਆਉਂਦਾ ਭਾਈ, ਠੀਕ ਹੈ ਨਾ? ਤੇ ਮੈਨੂੰ ਥੋੜਾ ਕੰਮ ਹੈ ਤੇ ਮੈਂ ਚੱਲਿਆ, ਚੰਗਾ?
ਚੰਗਾ ਚਾਚਾ।
ਉਹ ਭਾਈ, ਮੈਂ ਸੁਣਿਆ ਤੁਸੀਂ ਗਾਂ ਵੇਚਣੀ ਹੈ, ਕਿਹੜੀ ਹੈ?
ਵਿਆਹੀ ਹੈ ਭਾਈ।
ਅੱਛਾ, ਦੁੱਧ ਕਿਵੇਂ ਆ?
ਦੁੱਧ ਪੂਰਾ ਖੁੱਲਾ ਦਿੰਦੀ ਹੈ, ਵਧੀਆ।
ਊਂ ਤਾਂ ਫੈਟ ਫੂਟ ਵਧੀਆ ਆਉਂਦੀ ਰਹਿੰਦੀ ਹੁਣ।
ਹਾਂ ਹਾਂ, ਸਹੀ ਹੈ।
ਪਰ ਭਾਈ, ਇਹ ਅੱਖ ਜੀ ਤਾਂ ਆਪਦੀ ਲੱਗਦੀ ਆ।
ਬੇ ਮੈਨੂੰ ਐਂ ਦੱਸ, ਤੂੰ ਗਾਂ ਦੁੱਧ ਪੀਣ ਵਾਸਤੇ ਲੈਣੀ ਤੇ ਅੱਖ ਮਟੱਕੇ ਵਾਸਤੇ? ਚੱਲ ਤੁਰ ਜਾ ਇੱਥੋਂ। ਮਰ ਜਾਣੇ ਦਾ ਰੁਪਈਆ ਜੇਬ 'ਚ ਨਹੀਂ ਹੁੰਦਾ, ਬਣਨ ਲੱਗ ਜਾਂਦੇ ਵੱਡੇ ਵਪਾਰੀ।